ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਕੋਮਲ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋ ਮੱਝਾਂ ਤੇ ਦੋ ਵਹਿੜਾਂ ਇੱਧਰ ਤੁਸੀਂ ਦੇਖ ਰਹੇ ਜੀ, ਠੀਕ ਹੈ ਜੀ। ਤੇ ਪਸ਼ੂ ਆਲਮੋਸਟ ਜਿੰਨੇ ਵੀ ਦਿਖਾਉਣੇ ਆ ਦੋਸਤੋ ਸਾਰੇ ਗੱਭਣ ਆ, ਤਿਆਰੀ ਵਾਲੇ ਆ, ਠੀਕ ਹੈ ਜੀ। ਕੁਝ ਕੁ ਕੱਚੇ ਪਸ਼ੂ ਵੀ ਤੁਹਾਨੂੰ ਮਿਲ ਜਾਣਗੇ, ਮਿਹਨਤ ਕੋਈ ਸੱਤਾਂ ਮਹੀਨਿਆਂ ਦੀ, ਕੋਈ ਅੱਠਾਂ ਮਹੀਨਿਆਂ ਦੀ ਮੱਝ, ਕੋਈ ਤਿਆਰੀ ਵਾਲੀ ਝੋਟੀ, ਤੇ ਇੱਕ ਦੋਸਤੋ ਜਰਸੀ ਤੇ ਕੋਈ ਰਾਠੀ ਦਾ ਕ੍ਰਾਸ ਮਿਲ ਜੂਗਾ, ਠੀਕ ਹੈ ਜੀ। ਇਹ ਵੀ ਦੋਵੇਂ ਵਹਿੜਾਂ ਹਜੇ ਦਿਨ ਦਿੰਦੀਆਂ ਨੇ। ਬਾਕੀ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਕੱਲੇ ਕੱਲੇ ਨਗ ਨੂੰ ਖੋਲ ਕੇ ਤੋੜ ਕੇ ਦਿਖਾ ਦਾਂਗੇ। ਰੇਟ ਪੜਤਾ ਹਰ ਵਾਰ ਦੀ ਤਰ੍ਹਾਂ ਦੋਸਤੋ ਵੀਡੀਓ ਦੇ ਵਿੱਚ ਕੀਤਾ ਜਾਊਗਾ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਚਾਰ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਸੋ ਐਨੀਮਲ ਦੋਸਤੋ ਹਰ ਵਾਰ ਇੱਕ ਰਿਕੁਐਸਟ ਬੇਨਤੀ ਆਪਣੀ ਹੁੰਦੀ ਹੈ ਸਟਾਰਟਿੰਗ ਤੋਂ। ਸੋ ਐਨੀਮਲ ਜਿਹੜਾ ਵੀ ਪਸੰਦ ਆਉਂਦਾ ਦੋਸਤੋ ਦੀ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਨਰਕ ਪਰਖਾ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਆ ਕਰੋ, ਠੀਕ ਹੈ ਜੀ। ਸੋ ਇਹ ਪਸ਼ੂ ਨੂੰ ਦੋ ਟਾਈਮ ਚੋ ਕੇ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਆ, ਉਹ ਆਪਣਾ ਹੱਕ ਸਮਝ ਕੇ ਹੱਕ ਸਮਝ ਕੇ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਅੱਛਾ ਕੋਮਲ ਭਾਈ, ਅੱਜ ਚਾਰ ਪਸ਼ੂ ਆਪਣੇ ਕੋਲੇ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਚਾਰ ਪਸ਼ੂ ਵਿਕਾਊਗਾ।
ਹਾਂਜੀ ਹਾਂਜੀ।
ਇੱਕ ਸੱਤਾਂ ਮਹੀਨੇ ਦੀ ਗੱਭਣ ਮੈਂਹ ਆ ਜੀ, ਇੱਕ ਤਿਆਰੀ ਵਾਲੀ ਝੋਟੀ ਆ ਜੀ।
ਹਾਂਜੀ। ਹਾਂਜੀ।
ਹਾਂਜੀ, ਤੇ ਇੱਕ ਤਿਆਰ ਵੈੜ ਆ ਜੀ।
ਠੀਕ ਆ।
ਹਾਂਜੀ, ਤੇ ਇੱਕ ਵੀਹ ਕੁ ਦਿਨਾਂ ਦੀ ਕੱਚੀ ਵੱਛੀ ਆ ਜੀ, ਵੀਹ ਕੁ ਦਿਨ ਲੈਂਦੀ ਆ ਜੀ।
ਠੀਕ ਆ ਠੀਕ ਆ ਠੀਕ ਆ। ਲਓ ਦੋਸਤੋ, ਚਾਰ ਹੀ ਪਸ਼ੂ ਆ, ਚੌਂ ਪਸ਼ੂਆਂ ਦੀ ਡਿਟੇਲ ਜਿਹੜੀ ਤੁਹਾਨੂੰ ਮਿਲੂਗੀ। ਸ਼ੁਰੂਆਤ ਕੋਮਲ ਭਾਈ ਇੱਥੋਂ ਕਰਦੇ ਹਾਂ ਆਪਾਂ, ਜਿਹੜੀ ਆ ਮੱਝ।
ਹਾਂਜੀ ਸੰਧੂ ਸਾਹਿਬ, ਇਹ ਸੱਤਾਂ ਮਹੀਨਿਆਂ ਦੀ ਗੱਭਣ ਮੈਂਹ ਆ ਜੀ।
ਹਾਂਜੀ।
ਹਾਂਜੀ, ਤੇ ਦੁੱਧ ਵੀ ਹੈਗਾ ਤਿੰਨ ਚਾਰ ਕਿਲੋ, ਪਰ ਆਪਾਂ ਥਣ ਕਿੱਲੇ ਗਿੱਲੇ ਕਹਿ ਕੇ ਦੇਣੀ ਹੈ ਜੀ।
ਵੀ ਚੈੱਕ ਚੁੱਕ ਥਣ ਪਾਸ ਕਰਾ ਦੂਗੀ?
ਥਣ ਪਾਸ ਕਰਾਉਂਦੀ ਵਧੀਆ ਜੀ।
ਠੀਕ ਆ।
ਹਾਂਜੀ, ਥਣਾਂ ਦੀ ਧਾਰਾਂ ਧੂਰਾਂ ਬਾਕੀ ਬਰਾਬਰ ਆ।
ਹਾਂ ਹਾਂ।
ਹਾਂਜੀ।
ਸੋ ਆ ਸੂਆ ਚੌਥਾ?
ਤੀਜਾ ਚੌਥਾ ਹੋਊਗੀ ਜੀ।
ਠੀਕ ਆ।
ਹਾਂਜੀ।
ਤੇ ਦਿਨ ਕਿੰਨੇ, ਸਮਾਂ ਕਿੰਨਾ ਹੋ ਗਿਆ, ਦੂਜਾ ਗੱਭਣ ਕਿੰਨੇ ਟਾਈਮ ਦੀ ਹੈ?
ਸੰਧੂ ਸਾਹਿਬ, ਸੱਤਾਂ ਮਹੀਨੇ ਦੀ ਆਪਣੀ ਚੈੱਕ ਪਾਸ ਆ।
ਅੱਛਾ।
ਜਿਹੜਾ ਭੈਣ ਭਰਾ ਆਵੇ ਆਪਦੀ ਚੈੱਕ ਕਰਾ ਕੇ ਤਸੱਲੀ ਕਰਾ ਕੇ ਖੜੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸੱਤਾਂ ਮਹੀਨਿਆਂ ਦੀ ਇਹ ਗੱਭਣ ਆ, ਆਪਣੇ ਹੱਥੀਂ ਚੈੱਕ ਪਾਸ ਵੀਰ ਨੇ ਕਰਵਾਈ ਆ। ਸੋ ਮੇਰਾ ਵੀਰ ਕੋਈ ਵੀ ਸੌਦਾ ਕਰਦਾ, ਕੋਈ ਸ਼ੱਕ ਨਾ ਕਿਸੇ ਮਨ ਦੇ ਵਿੱਚ, ਕਿਸੇ ਮਨ ਦੇ ਵਿੱਚ ਡਾਊਟ ਨਾ ਰਵੇ, ਆਪਣਾ ਡਾਕਟਰ ਸਾਹਿਬ ਤੁਸੀਂ ਨਾਲ ਲੈ ਕੇ ਆਇਓ ਜਾਂ ਇੱਥੋਂ ਨੇੜੇ ਬੰਨਿਓ ਡਾਕਟਰ ਸਾਹਿਬ ਤੋਂ ਚੈੱਕ ਕਰਵਾ ਲਿਓ। ਸੱਤਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਸੋ ਦੁੱਧ ਹੈਗਾ ਥੱਲੇ ਦੇ, ਵੈਸੇ ਕੋਈ ਤੁਸੀਂ ਦੱਸਿਆ ਵੀ ਦੋ ਢਾਈ ਤਿੰਨ ਕਿਲੋ।
ਹਾਂਜੀ ਸੰਧੂ ਸਾਹਿਬ, ਤਿੰਨ ਕੁ ਕਿਲੋ ਦੁੱਧ ਹੈਗਾ ਵਾ।
ਹਾਂ ਹਾਂ।
ਬਾਕੀ ਸੰਧੂ ਸਾਹਿਬ ਪੈਂਡੇ ਪੂੰਡੇ ਦੇ ਕਿਸੇ ਵੇਲੇ ਘਟ ਘੁੱਟ ਜਾਂਦਾ, ਉਹੋ ਜਿਹੇ ਕੰਮ ਆਪਾਂ ਥਣ ਗਿੱਲੇ ਕਹਿ ਕੇ ਕਿ ਦੇਣੀ ਆ।
ਨਾਲੇ ਬਾਕੀ ਕੋਈ ਤਿੰਨ ਮਹੀਨੇ ਛੱਡ ਵੀ ਦਊਗਾ, ਕੋਈ ਡਰਾਈ ਵੀ ਕਰ ਦਾਂਗੇ ਤੇ ਕੋਈ।
ਹਾਂਜੀ ਸੰਧੂ ਸਾਹਿਬ, ਛੱਡਣ ਦਾ ਟਾਈਮ ਹੋਇਆ ਹੁਣ ਤੇ, ਹੁਣ ਤੇ ਜਾਣ ਕੇ ਧੱਕਾ ਹੀ ਆ।
ਹਾਂ ਹਾਂ।
ਹਾਂਜੀ।
ਵੈਸੇ ਥਣ ਤੁਹਾਨੂੰ ਪਾਸ ਕਰਾਉਣ ਜੋਗਾ ਦੁੱਧ ਨਿਕਲ ਆਊਗਾ ਥੱਲੇ। ਲਓ ਦੋਸਤੋ, ਚਾਰੇ ਥਣ ਕੋਈ ਵੀਰ ਆਪਦੇ ਪਾਸ ਕਰਨ ਜੋਗਾ ਜਿਹੜਾ ਦੁੱਧ ਹੈਗਾ, ਪਰ ਕੋਈ ਗਰੰਟੀ ਨਹੀਂ ਕਿ ਵੀ ਕੋਈ ਤਿੰਨ ਚਾਰ ਕਿਲੋ ਤੁਸੀਂ ਲਗਾਤਾਰ ਚੋ ਸਕਦੇ ਜੀ।
ਬਾਕੀ ਸੰਧੂ ਸਾਹਿਬ ਪੈਪ ਪੂਪ ਬਹੁਤ ਵੱਡੇ ਲੱਗੇ, ਮੈਂ ਇਹਨੂੰ ਚੌਦਾਂ ਪੰਦਰਾਂ ਕਿਲੋ ਵਾਲੀ ਮੈਂਹ ਆ।
ਅੱਛਾ।
ਆ ਵੇਖੋ ਨਾੜਾਂ ਵਿਖਾਓ ਕਿੰਨੀਆਂ ਕਿੰਨੀਆਂ ਲੱਗੀਆਂ ਮੋਟੀਆਂ ਦੁੱਧ ਵਾਲੀ।
ਹੂੰ। ਲਓ ਵੀ ਦੋਸਤੋ, ਠੀਕ ਆ ਜੀ। ਸੋ ਡਰਾਈ ਪੀਰੀਅਡ ਦੇ ਵਿੱਚ ਹੀ ਦੋਸਤੋ ਤੁਸੀਂ ਮੰਨ ਕੇ ਸੌਦਾ ਕਰ ਲਿਓ, ਕਿਉਂਕਿ ਦੋ ਤਿੰਨ ਤਿੰਨ ਮਹੀਨੇ ਨਾਰਮਲੀ ਸਾਰੇ ਵੀਰ ਆਪਾਂ ਜਾਣਦੇ ਹਾਂ ਵੀ ਪਸ਼ੂ ਨੂੰ ਛੱਡਣਾ ਪੈਂਦਾ, ਤਾਂ ਜੋ ਅੱਗੇ ਨੈਕਸਟ ਸੂਬੇ ਦੇ ਵਿੱਚ ਦੁੱਧ ਦੀ ਪੈਦਾਵਾਰ ਚੰਗੀ ਹੋ ਸਕੇ।
ਸੋ ਨੀਲੀ ਦੇ ਵਿੱਚ ਪੱਖ ਆਉਂਦਾ ਇਸ ਮੱਝ ਦਾ, ਕ੍ਰੋਸ ਵੀ ਥੋੜੀ ਜਿਹੀ ਕਹਿ ਸਕਦੇ ਜੇ ਵੀ ਨੀਲੀ ਦੇ ਮਾਲੀ ਤੋਂ ਕ੍ਰੋਸ ਹੋਈ ਹੋਊਗੀ ਇਸ ਦੀ ਮਦਰ। ਤੇ ਆਹ ਦੇਖੋ ਜੀ, ਫੁੱਲ ਹੈਵੀ ਬੋਡੀ weight ਆ, ਵਜਨ ਲੋਡ ਵਾਲੀ ਆ ਪੂਰੀ ਵੱਡੇ ਕੱਦ ਕਾਠ ਦੇ ਵਿੱਚ, ਠੀਕ ਆ ਜੀ। ਸੋ ਫੁੱਲ ਹੈਵੀ ਆ, ਪੂਰੀ ਭਾਰੀ ਆ, ਵਜਨ ਵੱਟੇ ਵਾਲੀ ਆ। ਆਹ ਫੇਸ ਕੁਆਲਿਟੀ ਤੋਂ ਦੋਵੇਂ ਅੱਖਾਂ ਬਿੱਲੀਆਂ, ਮੱਥੇ ਬੱਲ ਤੇ ਖੁਰ ਜਿਹੜੇ ਦੋਸਤੋ ਅਗਲਿਆਂ ਤੇ ਵੀ ਮਾੜਾ ਮਾੜਾ ਜਵਾਬ ਤੇ ਮਗਰਲੇ ਖੁਰ ਧੁੱਪੇ ਤੁਹਾਨੂੰ ਮਿਲਣਗੇ।
ਬਾਕੀ ਸੰਧੂ ਸਾਹਿਬ ਪੂਰੀ ਵੱਡੀ ਮੈਂ ਆ ਟਰੱਕ ਜਿਹੀ, ਇਹਨੂੰ ਵੀ ਛੋਟਾ ਬੱਚਾ ਜਿਹਾ ਨਹੀਂ।
ਹੂੰ ਠੀਕ ਆ ਜੀ। ਲਓ ਜੀ, ਟਰੱਕ ਜਿਹੜੀ ਵੱਡੀ ਆ ਵੀਰ ਕੋਮਲਾਂ ਦਾ। ਬਾਕੀ ਆਹ ਦੇਖੋ ਇੱਕ ਬਹਿਣੀ ਵਾਲੀ ਸਾਈਡ ਤੋਂ, ਠੀਕ ਆ ਜੀ। ਸੋ ਹਵਾਨੇ ਲੇਵੇ ਤੇ ਵੀ ਦਾਗ ਪ੍ਰੋਪਰ।
ਬਾਕੀ ਨਾਲ ਨੂਰ ਸੰਧੂ ਸਾਹਿਬ ਇੱਧਰ ਵੀ ਓਡੀ ਮੋਟੀ ਦੋਨੇ ਪਾਸੇ।
ਹਾਂ, ਵੇਣ ਵੂਣ ਮਿਲਕ ਕਾਫੀ ਮੋਟੀਆਂ ਨੇ, ਠੀਕ ਆ। ਸੋ ਤਿੱਪਣ ਤੁੱਪਣ ਜਿਹੜੀ ਦੋਸਤੋ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਆਪਣੀ ਕੋਈ ਵੀਰ ਤਸੱਲੀ ਕਰੇ। ਸੋ ਇਹ ਮੱਝ ਆ ਦੋਸਤੋ ਜਿਹੜੀ ਕੋਈ ਸੱਤਾਂ ਮਹੀਨੇ ਦੀ ਗੱਭਣ ਆ, ਤਿੰਨ ਕੁ ਮਹੀਨੇ ਸਾਂਭਣ ਦੀ ਲੋੜ ਪਊਗੀ। ਅੱਛਾ ਤੇ ਕੋਮਲ, ਤਿੰਨ ਮਹੀਨੇ ਸਾਂਭਣੀ ਵੀ ਆ ਕਿਸੇ ਵੀਰ ਨੇ, ਆਪਾਂ ਕਿੰਨੇ ਦੀ ਦੇ ਦਾਂਗੇ?
ਸੰਧੂ ਸਾਹਿਬ ਤਿੰਨ ਮਹੀਨੇ ਸਾਂਭਣੀ ਆ, ਮੈਂ ਲੱਖੋਂ ਬਾਹਰ ਹੀ ਵਿਕੂਗੀ ਜਦੋਂ ਮੈਂ ਤਿਆਰ ਹੋ ਗਈ।
ਹੂੰ ਹਾਂ ਹਾਂ
ਤੇ ਅੱਜ ਆਪਾਂ ਵੇ ਕੱਚੇ ਕੱਚੀ ਮੈਂ ਤੇ ਕੱਚਾ ਹੀ ਮੁੱਲ ਕਰ ਦੇਣਾ।
ਆ ਆ
ਮੁੱਲ ਆ ਪੈਂਹਠ ਹਜ਼ਾਰ, ਪੈਂਹਠ ਤੋਂ ਸਿੱਧਾ ਪੰਜ ਛੱਡ ਦਾਂਗੇ, ਸੱਠ ਹਜ਼ਾਰ ਦੀ ਮੈਂ ਦੇ ਦਾਂਗੇ।
ਸੱਠ ਹਜ਼ਾਰ ਦੀ।
ਹਾਂਜੀ
ਲਓ ਵੀ ਸੱਠ ਹਜ਼ਾਰ ਦੀ ਦੋਸਤੋ ਬਾਈਆਂ ਦਾ ਵੀ ਦੇ ਦਿਆਂਗੇ, ਹਾਂ ਨਾ ਜੈਸ ਨੋ। ਪੈਂਹਠ ਹਜ਼ਾਰ ਡਿਮਾਂਡ
ਸੰਧੂ ਸਾਹਿਬ ਜਾਇਜ਼ ਮਿਲੀ ਆ, ਜਾਇਜ਼ ਹੀ ਦੇ ਦੇ, ਨਜਾਇਜ਼ ਮੁੱਲ ਨਹੀਂ ਕਰਨਾ।
ਆ। ਠੀਕ ਆ ਜੀ, ਆ ਬਿਲਕੁਲ ਨਹੀਂ ਜੀ, ਜਾਇਜ਼ ਹੀ ਪੜਤਾ ਚੱਲਣਾ ਕੰਮ। ਤੇ ਸੱਠ ਹਜ਼ਾਰ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ, ਪੈਂਹਠ ਹਜ਼ਾਰ ਡਿਮਾਂਡ ਕੀਤੀ ਆ। ਸੋ ਤਿੰਨ ਕੁ ਮਹੀਨੇ ਦੀ ਦੋਸਤੋ ਕੱਚੀ ਆ, ਮੁੱਲ ਵੀ ਉਸ ਹਿਸਾਬ ਕਿਤਾਬ ਦਾ ਕੀਤਾ ਵੀਰ ਨੇ। ਤਿਆਰੀ ਵਾਲਾ ਪਸ਼ੂ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਖਵਾ ਪਿਆ ਕੇ ਕਿੱਥੇ ਪਹੁੰਚਦਾ, ਫਿਰ ਉਹ ਹਿਸਾਬ ਨਾਲ ਮੁੱਲ ਕੀਤਾ ਜਾਂਦਾ।
ਬਾਕੀ ਸੰਧੂ ਸਾਹਿਬ ਬਰੀਡ ਵਾਲੀ ਮੈਂ ਆ, ਬਰੀਡ ਤਿਆਰ ਕਰਨ niliravi ਦੀ ਬਹੁਤ ਵਧੀਆ ਮੈਂ ਆ।
ਹਾਂ
ਹਾਂਜੀ, ਵੱਡੇ ਢਾਂਚੇ ਦੀ ਮੈਂ ਆ ਪੂਰੀ।
ਬਿਲਕੁਲ ਜੀ ਬਿਲਕੁਲ। ਸੋ ਚੌੜੇ ਪਿੱਠ ਪੂੜੇ ਤੋਂ ਦੋਸਤੋ ਪੂਰਾ ਮੈਂ ਤੁਹਾਨੂੰ ਨੋਟ ਕਰਾਤਾ ਵੀ ਪੂਰੀ ਭਾਰੀ ਆ, ਹੈਵੀ ਬੋਡੀ weight ਇਹਦਾ, ਵਜਨ ਲੋਡ ਵਾਲੀ ਆ। ਅੱਗੇ ਆਹ ਕੱਟੀ ਜਿਹੜੀ ਆਪਣੇ ਕੋਲ ਝੋਟੀ ਹੈ ਜੀ।
ਸੰਧੂ ਸਾਹਿਬ ਮੂੰਹ ਚਾਰ ਦੰਦ ਆ ਜੀ, ਛਿੱਕ ਦੇ ਦੰਦ ਭੰਨੇ ਭੰਨੇ ਹੈਗੇ, ਕੱਢੀਆਂ ਮਾੜੀਆਂ ਮਾੜੀਆਂ ਦੰਦੀਆਂ ਛਿੱਗੀ ਦੀਆਂ।
ਅੱਛਾ ਜੀ,
ਹਾਂਜੀ, ਤੇ ਜਾਣੀ ਕਿ ਦੋ ਚਾਰ ਦਿਨ ਲਊਗੀ।
ਅੱਛਾ ਅੱਛਾ
ਹਾਂਜੀ ਹਾਂਜੀ, ਥੋੜੀ ਬੜੀ ਭਲਾ ਭੁਲਾ ਚਾਹੀਏ ਆ।
ਠੀਕ ਹੈ ਜੀ। ਲਓ ਦੋਸਤੋ ਇਹ ਹੈ ਪਹਿਲਣ ਕੱਟੀ ਹੈ।
ਹਾਂਜੀ, ਪਹਿਲਣ ਕੱਟੀ ਹੈ ਜੀ
ਲਓ ਜੀ ਪਹਿਲਣ ਝੋਟੀ ਨੇ ਦੋਸਤੋ ਇਹਨੇ ਸੂਣਾ ਤੇ ਤਿਆਰੀ ਬਿਲਕੁਲ ਤਿਆਰੀ ਤੇ ਹੀ ਆ। ਪੁੜੇ ਪੜੇ ਵੈਸੇ ਨਵਾਏ ਆ। ਤੋ ਜੀਜੂ ਦੋਸਤੋ ਧਰਿਆ ਕੋਈ ਦਾ ਪਸ਼ੂ ਦੋ ਦਿਨ ਤਿੰਨ ਦਿਨ ਟਪਾ ਵੀ ਸਕਦਾ, ਕਈ ਵਾਰੀ ਕਿਤੇ ਦੂਰ ਨੇੜੇ ਸਫ਼ਰ ਤੇ ਜਾ ਕੇ ਪਸ਼ੂ ਸੂ ਵੀ ਸਕਦਾ, ਕਿਉਂਕਿ ਤਿਆਰੀ ਵਾਲਾ ਪਸ਼ੂ ਆ, ਕੋਈ ਹਿੱਲ ਜੁਲ ਕਰਕੇ ਸਫ਼ਰ ਦੇ ਦੌਰਾਨ ਸੂ ਵੀ ਸਕਦਾ, ਠੀਕ ਹੈ ਜੀ। ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ, ਹੈ ਤਿਆਰੀ ਵਾਲੀ ਆ। ਤੇ ਦੋ ਦਿਨ ਤਿੰਨ ਦਿਨ ਕੱਢ ਗਈ ਕੋਈ ਜੀ ਦੂ ਧਰ ਗਈ ਦੋਸਤੋ ਤੇ ਦੋ ਤਿੰਨ ਦਿਨ ਚਾਰ ਦਿਨ ਕੱਢ ਵੀ ਸਕਦੀ ਹੈ। ਸੋ ਸਿੰਗੀ ਸੁੰਗੀ ਬੜੀ ਵਧੀਆ, ਛੋਟਾ ਸਿੰਗ ਆ ਝੋਟੀ ਦਾ, ਆਹ ਦੇਖੋ,
ਪੂਰੀ ਸੰਧੂ ਸਾਹਿਬ ਕੁਆਲਿਟੀ ਵਾਲੀ ਝੋਟੀ।
ਠੀਕ ਆ। ਛਿੱਗੀ ਹੈ ਜੀ।
ਹਾਂਜੀ, ਛਿੱਗੀ ਮੰਨ ਲੈ ਕੋਈ ਵੀ, ਚੌਗੀ ਚੌਗੀ ਛਿੱਗੀ ਹੈ ਜੀ।
ਅੱਛਾ ਜੀ।
ਲਓ ਦੋਸਤੋ, ਝੋਟੀ ਇਹ ਵੀ ਚੰਗੀ ਆ ਭਰਾਵੋ, ਥੋੜਾ ਥਣ ਲੇਵਾ ਤੁਹਾਨੂੰ ਹੋਰ ਨੇੜੇ ਤੋਂ ਦਿਖਾ ਦਈਏ। ਨਾਰਮਲ ਦਰਮਿਆਨੀਆਂ ਭਲਾ ਭਲਾ ਵਿੱਚ ਹੈਗੀ ਆ।
ਬਾਕੀ ਟਿੱਪਣ ਤੁੱਪਣ ਸੰਧੂ ਸਾਹਿਬ ਇੱਕ ਨੰਬਰ ਆ, ਭਾਰ ਪਿੱਛੇ ਦੀ ਆਪਣੀ ਦੋ ਦਿਨਾਂ ਦੀ ਫੁੱਲ ਗਰੰਟੀ ਹੈ।
ਹੂੰ ਠੀਕ ਹੈ ਜੀ। ਤੇ ਕੋਮਲ ਇਹ ਕਿੰਨੇ ਕੁ ਦੀ ਹੁੰਦੀ ਹੈ ਫਿਰ? ਹਾਂ ਨਾ
ਸੰਧੂ ਸਾਹਿਬ ਮੁੱਲ ਇਹਦਾ ਤਿਹੱਤਰ ਹਜ਼ਾਰ, ਇਹ 'ਚੋਂ ਤਿੰਨ ਛੱਡ ਦਾਂਗੇ, ਸੱਤਰ ਦੀ ਦੇ ਦਾਂਗੇ ਪੂਰੀ ਦੀ ਵੀ।
ਹਾਂ, ਸੱਤਰ ਦੀ।
ਹਾਂਜੀ, ਉਹ 'ਚ ਮਾਨਤਾਨ ਕਰ ਦਾਂਗੇ ਥੋੜਾ ਬਹੁਤ।
ਠੀਕ ਹੈ ਜੀ। ਲਓ ਦੋਸਤੋ, ਸੱਤਰ ਹਜ਼ਾਰ ਦੀ ਜਿਹੜੀ ਹੈ ਜੈਸਨੋ ਆ। ਸੋ ਝੋਟੀ ਚੰਗੀ ਆ, ਡਿਮਾਂਡ ਤਿਹੱਤਰ ਬਹੱਤਰ ਕੁਛ ਵੀ ਹੋਵੇ ਦੋਸਤੋ, ਲੈ ਤੇ ਜਿਹੜਾ ਉਹ ਸੱਤਰ ਹਜ਼ਾਰ ਆ, ਉਹਦੇ ਚੋਂ ਵੀ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਭਰਾ ਦੇ ਘਰ ਆਏ।
ਬਾਕੀ ਥਣ ਥੁਣ ਸੰਧੂ ਸਾਹਿਬ ਬਹੁਤ ਚੰਗਾ ਕੁਆਲਿਟੀ ਦਾ ਲੱਗਾ।
ਹੂੰ ਠੀਕ ਹੈ ਜੀ। ਠੀਕ, ਅੱਗੇ ਨੈਕਸਟ ਕੋਮਲ ਆ ਗਿਆ ਆਪਣੇ ਕੋਲ ਰਾਠੀ ਦੇ ਵਿੱਚ ਕ੍ਰਾਸ।
ਹਾਂਜੀ ਸੰਧੂ ਸਾਹਿਬ ਇਹ ਦੂਜਾ ਸੂਆ ਜੀ ਇਹ।
ਹਾਂ ਹਾਂ
ਹਾਂਜੀ, ਤੇ ਇਹ ਵੀ ਚਾਰ ਪੰਜ ਦਿਨ ਲਾਊਗੀ ਜੀ।
ਠੀਕ ਹੈ।
ਹਾਂਜੀ,
ਲਓ ਦੂਜਾ ਸੂਆ ਦੋਸਤੋ, ਚਾਰ ਪੰਜ ਕੁ ਦਿਨ ਲੈਂਦੀ ਹੈ ਜੇ ਸਮਾਂ, ਤੇ ਬਿਲਕੁਲ ਬਦਾਮੀ ਰੰਗ ਦੇ ਵਿੱਚ ਮੋਸਟਲੀ ਆਪਾਂ ਦੇਖਦੇ ਹਾਂ ਜਰਸੀ ਬਰੀਡ ਦੇ ਵਿੱਚ ਕਲਰ, ਠੀਕ ਹੈ ਜੀ। ਲਾਲ ਕਲਰ ਵੀ ਕਹਿ ਲੈਂਦੇ ਆ, ਬਦਾਮੀ ਕਲਰ ਵੀ ਆਪਾਂ ਨਾਰਮਲੀ ਕਹਿ ਲੈਂਦੇ ਆ, ਠੀਕ ਹੈ ਜੀ, ਇਸ ਰੰਗ ਨੂੰ। ਤੇ ਰਾਠੀ ਕ੍ਰੋਸ ਵਿੱਚ ਆ, ਠੀਕ ਹੈ ਜੀ। ਰਾਠੀ ਦਾ ਥੋੜਾ ਬਹੁਤਾ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਸਕਦਾ ਕੋਈ ਵੀਰ। ਹੌਲੀ ਤੌਰ ਤੇ ਕੋਮਲ,
ਡਰਦੀ ਹੈ ਥੋੜ੍ਹਾ ਜਿਹਾ।
ਹਾਂ ਹਾਂ ਖੋਲਿਆ ਖਾਲਿਆ ਘੱਟ ਹੁੰਦਾ ਪਸ਼ੂ ਉਹਦਾ।
ਹਾਂਜੀ ਹਾਂਜੀ, ਕਿਸੇ ਵੇਲੇ ਘਰੋਂ ਘਰੋਂ ਬਾਹਰ ਘੱਟ ਕੱਢਿਆ।
ਠੀਕ ਹੈ। ਵੈਸੇ ਲੈ ਜੂ ਹਫਤਾ ਕੁ ਦੱਸਿਆ, ਸੱਤ ਕੁ ਦਿਨ।
ਹਾਂਜੀ, ਹਫ਼ਤਾ ਤੱਕ ਲੈ ਜੀ ਜਾਊ ਜੀ।
ਹਾਂ ਠੀਕ ਹੈ ਜੀ। ਲਓ ਦੋਸਤੋ, ਹਫਤਾ ਇੱਕ ਕੋਈ ਸੱਤ ਦਿਨ ਇੱਥੇ ਸਮਾਂ ਲੈ ਕੇ ਜਾਊਗੀ।
ਪਹਿਲਾਂ ਵੀ ਸੂ ਸਕਦੀ ਹੈ ਸੰਧੂ ਸਾਹਿਬ, ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਹੈ।
ਬਾਕੀ ਇੱਥੇ ਗਾਜੇ ਤੇ ਦੋ ਤਿੰਨ ਦਿਨਾਂ ਦੇ ਵਿੱਚ ਬਣ ਕੇ ਤਿਆਰ ਹੋ ਜੂ।
ਹਾਂਜੀ, ਇਹ ਬਣ ਕੇ ਵਧੀਆ ਤਿਆਰ ਹੋ ਜਾਣੀ। ਬਾਕੀ ਬਣੀ ਹੈ ਬਾਕੀ ਬੈਡ ਪੂਰੀ, ਥਣ ਥੁਣ ਵਿਰਲਾਂ ਤੇ ਲੱਗਾ ਪੂਰਾ।
ਲਓ ਜੀ, ਠੀਕ ਆ। ਲੈ ਵੀ ਕੋਮਲ, ਇਹਦਾ ਦੱਸ ਦੇ ਕੀ ਕਰਦੇ ਮੁੱਲ ਫਿਰ।
ਸੰਧੂ ਸਾਹਿਬ ਜਿੱਦਾਂ ਦੀ ਵੈੜ ਆ, ਮੁੱਲ ਤੇ ਗਲਤ ਮਲਤ ਹੋਏ ਪਰ ਆਪਾਂ ਜਾਇਜ਼ ਹੀ ਲਈ, ਜਾਇਜ਼ ਹੀ ਦੇਣੀ।
ਹਾਂ
ਮੁੱਲ ਸੰਧੂ ਸਾਹਿਬ ਇਹਦਾ ਚਾਲੀ ਹਜ਼ਾਰ ਆ, ਦੋ ਛੱਡ ਦਾਂਗੇ, ਅਠੱਤੀ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ, ਲੁੱਟੋ ਮੇਲਾ, ਅਠੱਤੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ ਵੈੜ, ਹਾਂ ਨਾ ਜਿਹੜੀ, ਠੀਕ ਆ। ਤਿਆਰੀ ਵਾਲੀ ਆ ਵੈਸੇ, ਢਿੱਲ ਢੁੱਲ ਬਹੁਤ ਜ਼ਿਆਦੀ ਹੈ ਜੇ ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ, ਤਾਂ ਕਰਕੇ ਦੋਸਤੋ ਕੋਈ ਇੱਕ ਦੋ ਦਿਨ ਵੱਧ ਕਹਿ ਦਿੱਤੇ ਜਾਂਦੇ ਆ ਵੀ ਤਿਆਰੀ ਕਰਨੀ ਆ ਪਸ਼ੂ ਨੇ, ਹੋ ਸਕਦਾ ਦੋ ਚੌਂ ਦਿਨਾਂ ਦੇ ਵਿੱਚ ਪ੍ਰੋਪਰ ਤਿਆਰ ਹੋ ਕੇ ਸੂਪੇ। ਸੋ ਬਾਕੀ ਢਿੱਲ ਢੁੱਲ ਕਾਫੀ ਜ਼ਿਆਦੀ ਆ, ਅਠੱਤੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ।
ਬਾਕੀ ਸੰਧੂ ਸਾਹਿਬ ਇਹਨਾਂ ਦੇ ਦਿਨ ਚੱਲਣ ਡਏ, ਗਰਮੀ ਵਾਲੇ ਦਿਨ ਆ ਤੁਹਾਨੂੰ ਪਤਾ।
ਅੱਛਾ ਜੀ,
ਹਾਂਜੀ ਹਾਂਜੀ, ਤੁਹਾਨੂੰ ਪਤਾ ਕੋਈ ਘਰਕਣਾ ਨਹੀਂ, ਕੋਈ ਲੈਣਾ ਨਹੀਂ ਦੇਣਾ, ਮਈਆਂ ਵਰਗਾ ਦੁੱਧ ਦੇਣਾ ਕੁਆਲਿਟੀ।
ਆਹ ਕ੍ਰੋਸ ਬਰੀਡ ਆ ਬਿਲਕੁਲ ਜੀ।
ਹਾਂਜੀ
ਇਹਨੂੰ ਹਿੱਕਿਆ ਜੇ ਮਾੜਾ ਜਿਹਾ ਕੋਮਲ ਇਹਨੂੰ।
ਬਾਕੀ ਢਿੱਲਾ ਢੁੱਲਾ ਐਵੇਂ ਹੈਗੀਆਂ ਪੂਰੀ।
ਠੀਕ ਹੈ ਜੀ। ਅੱਗੇ ਆਹ ਵੱਛੀ ਹੈਗੀ ਆਪਣੇ ਕੋਲ ਜਿਹੜੀ।
ਸੰਧੂ ਸਾਹਿਬ ਇਹ ਪਹਿਲਣ ਵੱਛੀ ਆ ਜੀ, ਵੀਹਾਂ ਕੁ ਦਿਨਾਂ ਦੀ ਕੱਚੀ ਆ ਜੀ।
ਹਾਂ ਹਾਂ ਅੱਛਾ ਜੀ।
ਹਾਂਜੀ ਹਾਂਜੀ
ਲਓ ਜੀ, ਪਹਿਲਣ ਵੱਛੀ ਹੈ ਦੋਸਤੋ, ਕੱਦ ਕੁੱਦ ਵੱਛੀ ਦਾ ਵੱਡਾ ਤੇ ਜਰਸੀ ਕ੍ਰਾਸ ਵਿੱਚ ਆ ਜਾਂਦੀ ਹੈ, ਠੀਕ ਹੈ।
ਹਾਂਜੀ, ਜਰਸੀ ਕ੍ਰੋਸ ਆ ਜੀ,
ਆਹ ਦੇਖੋ,
ਪੰਜਾਬ ਵਾਲੀ ਆ।
ਲਓ ਜੀ। ਸੋ ਬਿਲਕੁਲ ਉੱਚੇ ਕੱਦ ਵਿੱਚ ਆ। ਮੂੰਹੋਂ ਦੰਦੀ ਵੀ ਕੋਈ ਕੀਤਾ ਨੋਟ ਕਿੰਨੇ ਕੁ ਹੈਗੀ ਹੈ?
ਸੰਧੂ ਸਾਹਿਬ ਛਿੱਗੀ ਚੌਗੀ ਹੋਊਗੀ, ਇੱਥੇ ਕਹੂਗੀ ਜੀ।
ਠੀਕ ਹੈ, ਵੈਸੇ ਵੇਖਿਆ ਨਹੀਂ ਪੱਟ ਕੇ,
ਹਾਂਜੀ, ਨਹੀਂ ਚੱਕ ਕੇ ਪੁੱਟ ਕੇ ਨਹੀਂ ਵੇਖਿਆ ਮੂੰਹ।
ਮੈਂ ਵੈਸੇ ਵੇਖੀ ਨਹੀਂ ਪੱਟ ਕੇ। ਹਾਂ, ਚਲੋ ਕੋਈ ਗੱਲ ਨਹੀਂ।
ਬਾਕੀ ਸੀਲ ਸਲਾਗਾ ਉਹੋ ਜਿਹੀ ਨਹੀਂ ਹੈਗੀ, ਕੋਈ ਗੱਲ ਹੀ ਨਹੀਂ, ਉਹ ਜਿੱਦਾਂ ਮਰਜ਼ੀ ਪਈ ਹੋਵੇ, ਕੋਈ ਗੱਲਬਾਤ ਨਹੀਂ।
ਸੋ ਦੋਸਤੋ, ਪਹਿਲਣ ਵੱਛੀ ਨੇ ਸੂਣਾ ਤੇ ਮੂੰਹ ਪੱਟ ਕੇ ਬੇਸ਼ੱਕ ਨਹੀਂ ਵੇਖਿਆ, ਹੋ ਸਕਦਾ ਚੌਕੀ ਛਿੱਗੀ ਹੋਵੇ ਤੇ ਜਿਆਦੀ ਉਮਰਾਂ ਦੀ ਨਹੀਂ, ਪੱਕੀ ਨਹੀਂ ਗੀ, ਠੀਕ ਆ।
ਬਾਕੀ ਸੀਲ ਸਾਲੀਆਂ ਬੜੀਆਂ ਜ਼ਿਆਦੀਆਂ ਸ਼ਰੀਫ।
ਬਾਕੀ ਆਹ ਦੇਖੋ ਥਣ ਥੁਣ, ਆਹ ਦੇਖੋ ਜੀ, ਠੀਕ ਆ। ਸੋ ਲੰਬੇ ਥਣ ਪੂਰੇ ਹੱਥੀ ਚਬਾਈ ਵਾਲੇ ਨਿਕਲ ਕੇ ਸਾਹਮਣੇ ਆਉਣਗੇ, ਠੀਕ ਆ। ਤੇ ਕੋਮਲ, ਦਿਨ ਵੈਸੇ ਘੱਟੋ ਘੱਟ ਕਿੰਨੇ ਕੁ ਜੇ?
ਸੰਧੂ ਸਾਹਿਬ ਉਹ ਪੰਦਰਾਂ ਦਿਨ ਹੀ ਕਹਿੰਦੇ ਘਰ ਵਾਲੇ, ਆਪਾਂ ਵੀਹ ਦਿਨ ਕਹਿ ਕੇ ਦੇਣੀ ਆ ਕਿ ਭੈਣ ਭਰਾ ਨੂੰ ਦੋ ਚਾਰ ਦੋ ਚਾਰ ਦਿਨ ਡੰਗਰ ਉਧਰ ਉਧਰ ਹੀ ਲੈ ਜਾਂਦਾ ਜੀ।
ਹਾਂ, ਠੀਕ ਹੈ ਜੀ,
ਹਾਂਜੀ ਹਾਂਜੀ, ਵੀਹ ਕੁ ਦਿਨ ਲਊਗੀ ਜੀ।
ਠੀਕ ਹੈ ਜੀ। ਲਓ ਦੋਸਤੋ, ਵੀਹ ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਹੈ ਜੀ। ਪਿੱਛੋਂ ਜਾ ਕੇ ਜਿੱਥੋਂ ਲੈ ਕੇ ਆਂਦੀ ਹੈ, ਬੇਸ਼ੱਕ ਕੋਈ ਪੰਜ ਚਾਰ ਦਿਨ ਦਾ ਅੱਗਾ ਪਿੱਛਾ ਵੀ ਹੋ ਸਕਦਾ। ਉਹਨਾਂ ਪੰਦਰਾਂ ਗਿਆ, ਤੁਸੀਂ ਵੀਹ ਮੰਨ ਕੇ ਜਿਹੜਾ ਸੌਦਾ ਕਰ ਲਿਓ। ਪਹਿਲਣ ਵੈੜ ਆ, ਥਣ ਤੁਹਾਨੂੰ ਪੂਰਾ ਹੱਥੀ ਚਬਾਈ ਲਾ ਕੱਢ ਆਊਗੀ, ਠੀਕ ਹੈ ਜੀ। ਤੇ ਲੇਵਟੀ ਨਾਰਮਲ ਜੀ ਗੱਲ ਕਰੀਏ, ਥੋੜਾ ਪਤਾ ਲਾਏ ਪਈ ਆ, ਵੈਸੇ ਦਿਨ ਅਜੇ ਕਾਫੀ ਆ, ਵੀਹ ਕੁ ਦਿਨ ਪਏ, ਨੇੜੇ ਜੇ ਜਾ ਕੇ ਲਾਉਣਾ ਸ਼ੁਰੂ ਕਰੂਗੀ।
ਬਾਕੀ ਸੰਧੂ ਸਾਹਿਬ ਸੀਲ ਸੂਲ ਹੈ ਐਨ ਪੂਰੀ।
ਆਹ ਦੇਖੋ ਜੀ। ਸੋ ਸੀਲ ਸਲਾਗਾ ਪੂਰੀ ਠੰਡੀ ਧੀਰੀ। ਅੱਛਾ, ਇਹ ਬੱਚੀ ਕਿੰਨੇ ਦੀ ਹੋ ਜੂ ਕੋਮਲ ਫਿਰ?
ਸੰਧੂ ਸਾਹਿਬ ਵੀਹਾਂ ਦਿਨਾਂ ਦੀ ਕੱਚੀ ਆ, ਆਪਾਂ ਕੱਚੀ ਲਈ ਆ ਤੇ ਕੱਚੀ ਦੇ ਦੇਣੀ ਵੀਹਾਂ ਦਿਨਾਂ ਦੀ।
ਹਾਂ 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 ਹਾਂ,
ਮੁੱਲ ਦਾ ਤੀਹ ਹਜ਼ਾਰ, ਵਿੱਚੋਂ ਵੀ ਪੰਜ ਹਜ਼ਾਰ ਛੱਡ ਦਾਂਗੇ, ਸਿੱਧਾ ਪੰਜੀ ਦੀ ਦੇ ਦਾਂਗੇ।
ਪੰਜੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ
ਇਹਦੇ ਵੀ ਦਿਨ ਐਗਜ਼ੈਕਟ ਇੰਨੇ ਕੀ ਆ, ਵੀਹ ਕੁ ਦਿਨ, ਕੋਈ ਜ਼ਿਆਦਾ ਤਾਂ ਨਹੀਂ ਕਿ ਸਮਾਂ?
ਹਾਂਜੀ, ਨਹੀਂ ਨਹੀਂ ਇੰਨੇ ਕੁ ਦਿਨ ਸੰਧੂ ਸਾਹਿਬ ਵੀਹ ਕੁ ਦਿਨ ਲੈਂਦੀ ਹੈ, ਜ਼ਿਆਦਾ ਨਹੀਂ ਜੀ।
ਠੀਕ ਆ। ਲਓ ਦੋਸਤੋ, ਵੀਹ ਕੁ ਦਿਨ ਆਈਡੀਆ ਮੰਨ ਕੇ ਕੋਈ ਤੁਸੀਂ ਸੌਦਾ ਕਰ ਲਿਓ, ਵੀਹ ਦਿਨ ਤੇ ਪੱਚੀ ਹਜ਼ਾਰ ਦੀ ਆ।
ਬਾਕੀ ਸੰਧੂ ਸਾਹਿਬ ਵੱਡੀ ਵੱਡੇ ਕੱਦ ਕਾਠ ਵਾਲੀ ਆ, ਕੋਈ ਦਿੰਦਾ ਨਹੀਂ ਪੰਜੀ ਛੱਬੀ ਹਜ਼ਾਰ ਦੀ ਵੈੜ ਕੋਈ ਵੱਡੀ, ਬਸ ਸਾਂਭਿਆ ਕਿਸੇ ਭੈਣ ਭਰਾ ਦੀ ਵੈੜ ਬਣ ਜਾਣੀ ਹੈ ਜੀ।
ਹੂੰ ਹੂੰ ਆ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇੱਕ ਵਾਰੀ ਕਰਮਾਂ ਵਾਲੀ ਸੂਪੀ ਤੇ ਸਾਲ ਭਰ ਦੁੱਧ ਪਿਆ ਜੂਗੀ, ਠੀਕ ਆ ਜੀ। ਪਹਿਲਣ ਵੱਛੀ ਆ, ਨਵੀਂ ਆ, ਕੋਈ ਵੀਰ ਦੋ ਚਾਰ ਸੂਏ ਆਪਦਾ ਪੀ ਕੇ ਡਿਸੀਜਨ ਦਊਗਾ। ਸੋ ਇਹ ਪੱਚੀ ਹਜ਼ਾਰ ਦੀ ਭਰਾਵੋ ਮਿਲ ਜੂਗੀ ਤੁਹਾਨੂੰ, ਤੀਹ ਹਜ਼ਾਰ ਡਿਮਾਂਡ ਆ ਇਸ ਵੈੜ ਦੀ। ਸੋ ਇਹ ਨਗ ਨੇ ਅੱਜ ਟੋਟਲ ਚਾਰ, ਸੋ ਚੌਂ ਨਗਾਂ ਦੀ ਡਿਟੇਲ ਤੇਰੀ ਤੁਹਾਨੂੰ ਮਿਲ ਹੀ ਗਈ ਆ। ਸੋ ਬਾਕੀ ਵੀਡੀਓ ਦੋਸਤੋ ਐਂਡ ਤੱਕ ਦੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ, ਠੀਕ ਹੈ ਜੀ। ਪੂਰੀ ਇਨਫੋਰਮੇਸ਼ਨ ਆ ਉਹ ਪੂਰੀ ਵੀਡੀਓ ਦੇ ਵਿੱਚ ਮਿਲੀ ਹੁੰਦੀ ਹੈ। ਤੇ ਕੋਮਲ, ਨੰਬਰ ਭੁੱਲ ਗਈ ਇੱਕ ਵੀਰ।
ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਸਰਹਾਲੀ ਤੋਂ ਜਾਣੀ ਕਿ ਦੋ ਢਾਈ ਕਿਲੋਮੀਟਰ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਜਾਣੀ ਕਿ ਭੈਣ ਭਰਾ ਨੂੰ ਇਹ ਆ ਵੀ ਜਿਹੜਾ ਆਵੇ ਭੈਣ ਭਰਾ ਦੀ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਹੂੰ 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 ਬਿਲਕੁਲ
ਹਾਂਜੀ, ਗੱਭਣ ਡੰਗਰ ਵਾਲਾ ਚੈੱਕ ਚੁੱਕ ਕਰਾ ਲੇ, ਗੱਭਣਾ ਟਿੱਪ ਕੇ ਖੜੇ, ਟਿੱਪ ਤੁੱਪ ਕੇ ਆਪਦੀ ਤਸੱਲੀ ਨਾਲ ਰੀਝ ਨਾਲ ਮਾਲ ਖੜੇ ਆਪਦੀ ਵੇਖ ਚਾ ਕੇ ਆਣ।
ਸਹੀ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਵੀਰ ਵੱਲੋਂ ਬੇਨਤੀ ਅਪੀਲ ਆ ਵੀ ਆਪਦਾ ਤਸੱਲੀ, ਜਿਹੜਾ ਪਸ਼ੂ ਵੀ ਖਰੀਦਣਾ ਉਸ ਪਸ਼ੂ ਦੀ ਆਪਣੀ ਖਾਸ ਤੌਰ ਤੇ ਤਸੱਲੀ ਕਰੋ ਆਪਣੇ ਹੱਥੀਂ, ਉਸ ਤੋਂ ਬਾਅਦ ਤੁਸੀਂ ਸਾਡਾ ਕੋਈ ਸਾਈ ਬਿਆਨਾ ਜਾਂ ਸੌਦਾ ਕਰੋ ਸਾਡੇ ਨਾਲ, ਠੀਕ ਆ। ਤੇ ਪਸ਼ੂ ਚੰਗੇ ਆਉਂਦੇ ਆ, ਰੇਟ ਪੜਤਾ ਬੜਾ ਜਾਇਜ਼ ਵਾਜਬ ਰੇਟ ਹੁੰਦਾ ਇਸ ਕਿੱਲੇ ਦੇ ਉੱਪਰੋਂ। ਪਹਿਲਾਂ ਪਸ਼ੂ ਆਪਾਂ ਤੁਹਾਨੂੰ ਕਾਫੀ ਦਿਖਾਏ ਆ, ਛੋਟੇ ਰੇਟ ਹੁੰਦੇ ਆ ਭਾਅ ਪੜਤੇ ਦੇ ਵਿੱਚ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।